ਜਾਂਦੇ ਹਨ। ਉਸ ਤੋਂ ਉਪਰੰਤ ਜੇ ਆਪਾਂ ਗੱਲ ਕਰੀਏ ਤਾਂ ਅੱਜ ਸਵੇਰੇ ਜਿਹੜਾ ਵੋਟਰਾਂ ਵਿੱਚ ਹੈ ਉਤਸ਼ਾਹ, ਭਾਰੀ ਉਤਸ਼ਾਹ ਜਿਹੜਾ ਉਹ ਆਪਾਂ ਨੂੰ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਜੇ ਗੱਲ ਕਰੀਏ, ਦੁਪਹਿਰ ਵੇਲੇ ਬਿਲਕੁਲ ਬਹੁਤ ਹੀ ਘੱਟ ਉਤਸ਼ਾਹ ਜਿਹੜਾ ਵੋਟਰਾਂ ਦੇ ਵਿੱਚ ਹੈਗਾ ਸੀ ਤੇ ਹੁਣ ਜੋ ਕਿ ਇਸ ਵਾਰ ਚੋਣ ਕਮਿਸ਼ਨਰ ਵੱਲੋਂ ਐਲਾਨ ਕੀਤਾ ਗਿਆ ਸੀ ਗਰਮੀ ਨੂੰ ਦੇਖਦੇ ਹੋਏ ਕਿ ਜਿਹੜੀਆਂ ਵੋਟਾਂ ਨੇ ਸਵੇਰੇ 7 ਵਜੇ ਤੋਂ ਸ਼ੁਰੂ ਹੋ ਕੇ ਸ਼ਾਮ ਦੇ 6 ਵਜੇ ਤੱਕ ਵੋਟਾਂ ਜਿਹੜੀਆਂ ਹੈਗੀਆਂ ਨੇ ਪਵਾਈਆਂ ਜਾਣਗੀਆਂ। ਤੁਸੀਂ ਦੇਖ ਸਕਦੇ ਹੋ ਕਿ ਸ਼ਾਮ ਦੇ 5:45 ਦਾ ਟਾਈਮ ਹੋ ਗਿਆ ਤੇ ਜਿਹੜਾ ਵੋਟਾਂ ਵਾਲਾ ਕੰਮ ਹੈ ਉਹ ਬਿਲਕੁਲ ਨੇਪਰੇ ਚੜ੍ਹ ਚੁੱਕਿਆ ਹੈ। ਸਾਡੇ ਨਾਲ ਮੌਜੂਦ ਕੁਝ ਪਾਰਟੀ ਆਗੂ ਮੌਜੂਦ ਨੇ, ਉਹਨਾਂ ਦੇ ਨਾਲ ਗੱਲ ਕਰਾਂਗੇ। ਹਾਂਜੀ, ਕੀ ਨਾਂ ਹੈ ਜੀ?
ਜੀਤ ਸਿੰਘ।
ਅੱਛਾ, ਅੱਜ ਜਿਹੜੀ ਪੋਲਿੰਗ ਹੋਈ ਹੈ, ਇਹ ਕਿੰਨੇ ਪਰਸੈਂਟ ਪੋਲਿੰਗ ਹੋਈ ਹੈ, ਕੀ ਮਾਹੌਲ ਰਿਹਾ ਇੱਥੋਂ ਦਾ, ਇਹਦੇ ਬਾਰੇ ਵਿਸਤਾਰ।
ਇਹ 1600 ਪੈ ਗਈ ਜੀ। ਤੇ ਦੋਏ ਪਿੰਡਾਂ ਦਾ ਪੋਲਿੰਗ ਸਾਂਝਾ ਬੂਥ ਹੈ ਸਾਡਾ, 1600 ਵੋਟ ਪੋਲਿੰਗ ਹੋ ਗਈ ਤੇ ਬਾਕੀ ਬਹੁਤ ਵਧੀਆ ਮਾਹੌਲ ਰਿਹਾ। ਠੰਡੇ ਸੁਭਾਅ ਨਾਲ ਸਾਰੇ ਲੋਕਾਂ ਨੇ ਮਿਹਨਤ ਮਤਦਾਨ ਕਰਿਆ। ਬਹੁਤ ਵਧੀਆ।
ਜ਼ਿਆਦਾ ਰੁਝਾਨ ਹੈ ਜਿਹੜਾ ਕਿਹੜੀ ਪਾਰਟੀ ਕਣੀ ਦੇਖਿਆ ਗਿਆ?
ਜ਼ਿਆਦਾ ਰੁਝਾਨ ਤਾਂ ਆਮ ਪਾਰਟੀ ਕਣੀ ਦੇਖਿਆ ਗਿਆ, ਆਮ ਪਾਰਟੀ ਦੀ ਸੁਭਾਵਨਾ।
ਜਿਹੜੀਆਂ ਬਾਕੀ ਪਾਰਟੀਆਂ ਨੇ ਉਹਨਾਂ ਵੱਲ ਕੋਈ ਰੁਝਾਨ ਦੇਖਣ ਨੂੰ ਮਿਲਿਆ?
ਬਾਕੀ ਪਾਰਟੀਆਂ, ਅਕਾਲੀ ਦਲ ਤਾਂ ਖਤਮ ਹੈ। ਅਕਾਲੀ ਦਲ ਦਾ ਤਾਂ ਇੱਕ ਬੂਥ ਨਾ ਲੱਗਣ ਦੇ ਬਰੋਬਰ ਸੀ, ਨਾ ਆਪਣਾ ਬੀਜੇਪੀ ਦਾ ਬੂਥ ਹੈ, ਉਹ ਵੀ ਕੋਈ ਇੰਨਾ ਕੋਈ ਉਹ ਨਹੀਂ ਹੋਇਆ, ਇੱਕ ਅੱਧਾ ਬੰਦਾ ਸੀ ਬਸ। ਬਾਕੀ ਹੋਰ ਵੀ ਖਤਮ ਹੀ ਨੇ ਸਾਰੇ, ਬਸ ਆਮ ਆਦਮੀ ਦਾ ਜ਼ਿਆਦਾ ਰੁਝਾਨ।
ਆਮ ਪਾਰਟੀ ਦੇ ਵੱਲ ਕਿਉਂ ਰੁਝਾਨ ਰਿਹਾ, ਕੀ ਗੱਲ ਇਹ ਮਤਲਬ ਕਿ ਮੁੱਦੇ ਇਹਨਾਂ ਦੇ ਸਰਕਾਰ ਦੇ, ਮਤਲਬ ਸਰਕਾਰ ਕਰਕੇ ਰਿਹਾ ਜਾਂ ਕੋਈ ਇਹਨਾਂ ਨੇ ਕੰਮ ਕੀਤਾ?
ਸਰਕਾਰ ਕਰਕੇ ਨਹੀਂ ਰਿਹਾ ਜੀ, ਸਰਕਾਰ ਤਾਂ ਪਹਿਲਾਂ ਵੀ ਤੀ, ਅਕਾਲੀਆਂ ਦੀ ਤਾਂ ਸਰਕਾਰ ਸੀ ਪਹਿਲਾਂ, ਕਾਂਗਰਸ ਦੀ ਵੀ ਰਹੀ ਤੀ। ਇਹ ਕੰਮ ਕਰੇ ਹੋਏ ਨੇ, ਜੋ ਸਰਕਾਰ ਦੇ ਕੰਮ ਕਰੇ ਹੋਏ ਨੇ, ਉਹ ਸਰਕਾਰ ਲੋਕ ਕੰਮਾਂ ਨੂੰ ਦੇਖਦੇ ਨੇ। ਲਾਈਟ ਦੇਖ ਲਓ, ਲਾਈਟ ਬਾਰੇ ਦੇਖ ਲਓ ਤੁਸੀਂ, 12-12, 14-14 ਘੰਟੇ ਲਾਈਟ ਹੁਣ ਖੇਤਾਂ ਵਾਲੀ ਆਉਂਦੀ ਹੈ, ਉਹ ਵੀ ਦਿਨ 'ਚ। ਉਸ ਤੋਂ ਬਾਅਦ ਲਾ ਲਓ ਤੁਸੀਂ ਨਹਿਰਾਂ ਦਾ ਪਾਣੀ ਲਾ ਲਓ, 35-35 ਸਾਲ ਹੋ ਗਏ ਤੇ ਜਿਹੜੇ ਸੂਏ ਬੰਦ ਹੋਏ ਨੂੰ, ਉਹ ਵੀ ਹੁਣ ਚੱਲਦੇ ਹੋ ਗਏ। ਇੱਕ ਮਿੰਟ ਵੀ ਲੋਕਾਂ ਨੂੰ ਉਹ ਨਹੀਂ ਕਰਨਾ ਪੈਂਦਾ। ਬਿਜਲੀ ਦੇ ਬਿੱਲ ਦੇਖ ਲਓ, ਹੋਰ ਦੇਖ ਲਓ, ਲੋਕ ਕੰਮਾਂ ਨੂੰ ਵੋਟ ਪਾਉਂਦੇ ਨੇ ਜੀ, ਹੁਣ ਸਿਆਣੇ ਹੋ।
ਇੱਕ ਰਾਜਵੀਰ ਜੀ, ਮੈਂ ਤੁਹਾਡੇ ਕੋਲੇ ਪੁੱਛਣਾ ਚਾਹੂੰਗਾ ਵੀ ਜਿਹੜਾ ਔਰਤਾਂ ਦੇ ਵਿੱਚ ਗੁੱਸਾ ਸੀ, ਉਹਦਾ ਕੋਈ ਅਸਰ? ਵੀ ਉਹ ਕਹਿੰਦੇ ਸੀ ਵੀ ਸਾਨੂੰ ਜਿਹੜਾ ਵਾਅਦਾ ਕੀਤਾ ਸੀ ਸਾਡੇ ਨਾਲ, ਸਾਡਾ ਜਿਹੜੇ ਪੈਸੇ ਨੇ ਉਹ ਲੇਟ ਕਰ।
ਤੇ ਉਹਦਾ ਕੋਈ ਅਸਰ ਨਹੀਂ ਪਿਆ ਜੀ। ਜਿਹੜਾ ਆਪਣਾ ਬਿਜਲੀ ਦਾ ਬਿੱਲ ਮਾਫ ਹੈ, ਜ਼ੀਰੋ ਬਿੱਲ ਆ ਰਿਹਾ, ਉਹ ਵੀ ਘਰ ਹੀ ਆ ਰਿਹਾ ਜੀ। 4-4, 5-5 ਹਜ਼ਾਰ ਮਹੀਨੇ ਦੀ ਬੱਚਤ ਹੋ ਰਹੀ ਹੈ ਜੀ। ਉਹ ਵੀ ਤਾਂ ਆਪਣਾ ਉਹਦੇ ਘਰ ਹੀ ਹੈ ਨਾ ਜੀ, 5000 ਬਚ ਗਿਆ ਜੀ। 1000 ਰੁਪਈਆ ਨਹੀਂ ਦਿੱਤਾ ਗਿਆ, ਉਹ ਸਾਡੇ ਹੁਣ ਮੰਤਰੀ ਸਾਹਿਬ ਨੇ ਗਰੰਟੀ ਦਿੱਤੀ ਹੈ, ਹੁਣ ਉਹ ਪੂਰਾ ਕਰਨਗੇ ਆਪਣੇ ਵੋਟਾਂ ਤੋਂ ਬਾਅਦ। ਬਾਕੀ ਹੋਰ ਨਹਿਰੀ ਪਾਣੀ ਲਾ ਲਓ ਜੀ, ਖੇਤਾਂ ਵਾਲੀ ਲਾਈਟ ਲਾ ਲਓ ਜੀ, ਜ਼ੀਰੋ ਬਿੱਲ ਆ ਰਿਹਾ ਹੈ। ਫਿਰ ਆਪਣੇ ਹਲਕੇ ਦੇ ਜਿਵੇਂ ਘੱਗਰ ਦੇ ਮਿੱਟੀ ਲਾ ਲਓ ਜੀ, ਨਾਲ ਦੀ ਨਾਲ ਜਿਹੜਾ ਹੜ੍ਹ ਆਏ ਸੀ ਉਹਦਾ ਮੁਆਵਜ਼ਾ ਦਿੱਤਾ ਗਿਆ ਜੀ ਸਮੇਂ ਸਿਰ, ਕੋਈ ਲੇਟ ਨਹੀਂ ਹੋਇਆ ਜੀ। ਬਾਕੀ ਹੋਰ ਬਹੁਤ ਸਾਰੇ ਕੰਮ ਹੋਰ ਨੇ ਜਿਹੜੇ ਆਪਾਂ ਦੱਸ ਨਹੀਂ ਸਕਦੇ ਜੀ, ਬਿਜਲੀ ਦੇ ਖੰਭੇ, ਤਾਰਾਂ ਜੀ।
ਸਨ ਸਾਡੇ ਨਾਲ ਰਾਜਵੀਰ ਸਿੰਘ ਸੁਰਜਣਭੈਣੀ ਅਤੇ ਗੁਰਜੀਤ ਸਿੰਘ ਮਾਨ ਸੁਰਜਣਭੈਣੀ, ਜੋ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹਨ, ਜਿਨ੍ਹਾਂ ਨੇ ਵਿਸਤਾਰ ਦੇ ਨਾਲ ਜਾਣਕਾਰੀ ਦਿੱਤੀ। ਆਪਾਂ ਜਾਣਕਾਰੀ ਲੈਣ ਦੀ ਹੋਰ ਵੀ ਕੋਸ਼ਿਸ਼ ਕਰਦੇ ਹਾਂ ਜੋ ਕਿ ਸਾਡੇ ਕੋਲੇ ਮੌਜੂਦ ਹਨ। ਇਹਨਾਂ ਤੋਂ ਵੀ ਆਪਾਂ ਜਾਣਕਾਰੀ ਲਵਾਂਗੇ। ਬਾਈ ਜੀ, ਕੀ ਨਾਮ ਹੈ?
ਨੀਅਰ ਅਬਾਊਟ 60% ਹੋਊ, 60%।
ਕੋਈ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਜਾਂ ਕੋਈ ਲੜਾਈ ਝਗੜਾ?
ਕੋਈ ਪੀਸਫੁਲ। ਇੱਥੇ ਇਸ ਪੋਲਿੰਗ ਸਟੇਸ਼ਨ ਤੇ ਵੈਸੇ ਵੀ ਹਰ ਸਾਲ ਹੀ, ਮਤਲਬ ਕਿ ਹਰ ਇਲੈਕਸ਼ਨ 'ਚ ਤੇ ਪੀਸਫੁਲ ਹੀ ਰਹਿਣਾ, ਕੋਈ ਇਹੋ ਜਿਹੀ ਗੱਲ ਨਹੀਂ।
ਜ਼ਿਆਦਾ ਰੁਝਾਨ ਹੈ ਉਹ ਕਿਸ ਪਾਰਟੀ ਦਾ ਤੇ ਕਿਸ ਦੀ ਟੱਕਰ ਦੇਖੀ ਗਈ?
ਜ਼ਿਆਦਾ ਤਾਂ ਹੈ ਆਮ ਆਦਮੀ ਪਾਰਟੀ ਦਾ। ਲੋਕ ਨੀਤੀਆਂ ਤੋਂ ਖੁਸ਼ ਨੇ, ਜਿੱਥੇ ਕੰਮਾਂ ਤੋਂ ਖੁਸ਼ ਨੇ। ਬਾਕੀ ਜਿਹੜੀ ਦੂਸਰੀ ਪਾਰਟੀ, ਉਹ ਦੋ ਤਿੰਨ ਪਾਰਟੀਆਂ ਦਾ ਆਪਸ 'ਚ ਹੈ, ਦੇਖੋ ਸੈਕਿੰਡ ਤੇ ਕਿਹੜਾ ਹੁੰਦਾ, ਬਾਅਦ 'ਚ ਹੀ ਪਤਾ ਲੱਗੇਗਾ ਮੁਕਾਬਲੇ 'ਚ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ LBS news ਦੇ ਨਾਲ ਗੱਲਬਾਤ ਕਰਨ ਦਾ। ਹੁਣ ਗੱਲ ਆਪਾਂ ਅਧਿਕਾਰੀਆਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਵਧੀਆ ਰਿਹਾ ਜੀ, ਪੀਸਫੁਲ ਰਿਹਾ। ਓਕੇ।
ਗੱਲਬਾਤ, ਕੋਈ ਲੜਾਈ ਝਗੜਾ?
ਨਾ ਜੀ, ਬਿਲਕੁਲ ਕੋਈ ਲੜਾਈ ਝਗੜਾ ਨਹੀਂ, ਵਧੀਆ ਪੋਲਿੰਗ ਹੋਈ ਹੈ ਜੀ, ਪੀਸਫੁਲ ਹੈ ਜੀ।
ਦੁਪਹਿਰ ਵੇਲੇ ਕਿੱਦਾਂ ਦਾ ਮਾਹੌਲ ਰਿਹਾ? ਕੋਈ ਲਾਈਨਾਂ ਕਤਾਰਾਂ ਲੰਮੀਆਂ ਲੱਗੀਆਂ ਜਾਂ ਖਾਲੀ ਹੈ?
ਦੁਪਹਿਰ ਵੇਲੇ ਥੋੜਾ ਘੱਟ ਰਿਹਾ ਜੀ, ਇੱਕ ਧੁੱਪ ਸੀ, ਧੁੱਪ ਕਰਕੇ ਜੀ। ਬਾਕੀ ਸ਼ਾਮ ਨੂੰ ਫੇਰ ਆ 2 ਘੰਟੇ ਵਧੀਆ ਰਿਹਾ ਜੀ, ਸ਼ਾਮ ਨੂੰ ਵਧੀਆ ਪੋਲਿੰਗ ਹੋਈ ਹੈ ਜੀ, ਠੀਕ ਠਾਕ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਗੱਲਬਾਤ ਕਰਨ ਦਾ। ਸਾਡੇ ਨਾਲ ਮੌਜੂਦਾ ਏਜੰਟ ਬੈਠੇ ਨੇ, ਇਹਨਾਂ ਤੋਂ ਵੀ ਪੁੱਛਾਂਗੇ ਆਪਾਂ। ਜਸਵਿੰਦਰ ਸਿੰਘ ਜੀ।
ਵੋਟ ਬਹੁਤ ਵਧੀਆ ਹੋ ਰਹੀ ਹੈ ਜੀ, 70% ਦੇ ਤਕਰੀਬਨ VOTING ਹੋ ਰਹੀ ਹੈ ਜੀ।
ਅੱਛਾ, ਜ਼ਿਆਦਾ ਤੁਸੀਂ ਰੁਝਾਨ ਕਿਹੜੀ ਪਾਰਟੀ ਵੱਲ?
ਸਿਮਰਨਜੀਤ ਸਿੰਘ ਮਾਨ ਵੱਲ ਜੀ।
ਸਾਡੇ ਨਾਲ ਲਵਪ੍ਰੀਤ ਜੀ।
ਜੀ ਅੱਛਾ ਜੀ।
ਰੁਝਾਨ ਕਿਹਦੇ ਵੱਲ?
ਇਹਦਾ ਕਰ ਲਓ।
ਹਾਂਜੀ, ਨੇ ਸੁਰਜਣਭੈਣੀ, ਜ਼ਿਆਦਾ ਰੁਝਾਨ ਵੋਟਾਂ ਦਾ ਜਿਹੜਾ ਉਹ
ਬਈ ਬਰਾਬਰ ਹੀ ਪਿਆ ਜੀ ਸਾਰਿਆਂ ਨੂੰ, ਕੋਈ ਪਤਾ ਨਹੀਂ ਤਾਂ ਖੁੱਲੇ ਨੂੰ ਬਾਅਦ।
ਇੱਥੇ ਮੌਜੂਦ ਰਹੇ ਹੋ, ਕਿੰਨੀ ਕੁ ਮਤਲਬ ਕਿ ਵੋਟ ਹੈ ਜਿਹੜੀ, ਕਿੰਨੀ ਕੁ ਜਿਹੜੀ ਵੋਟ ਹੈ, ਦੁਪਹਿਰ ਵੇਲੇ ਕਿਹੋ ਜਿਹਾ ਮਾਹੌਲ ਰਿਹਾ, ਸਵੇਰ ਤੇ ਸ਼ਾਮ ਇਹਦੇ ਬਾਰੇ?
ਮਾਹੌਲ ਤਾਂ ਸਹੀ ਰਿਹਾ ਸਾਰਿਆਂ ਦਾ, ਕੋਈ ਉਹ ਨਹੀਂ ਹੈਗਾ। ਸਿਮਰਨਜੀਤ ਮਾਨ ਦਾ ਜ਼ਿਆਦਾ ਅੱਗੇ ਲੱਗਦਾ ਸਭ ਤੋਂ ਜ਼ਿਆਦਾ। ਬਾਕੀ ਸਾਰੀ ਵੋਟ ਸਹੀ ਪਈ ਹੈ ਕੋਈ। ਹਾਂ, 70-75% ਵੋਟ ਪੈ ਗਈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ LBS news ਨਾਲ ਗੱਲਬਾਤ ਕਰਨ ਦਾ। ਸਾਡੇ ਨਾਲ ਮੌਜੂਦਾ ਅਧਿਕਾਰੀ ਜੁੜੇ ਨੇ, ਇਹਨਾਂ ਨਾਲ ਦੋ ਗੱਲਾਂ ਕਰਾਂਗੇ। ਸਰ, ਸਾਡਾ ਜਿਹੜੀ ਇਹ ਵੋਟ ਹੈ?
ਮਾਹੌਲ ਸਰ ਬਹੁਤ ਸ਼ਾਂਤ ਰਿਹਾ, ਬਹੁਤ ਵਧੀਆ ਰਿਹਾ ਉਰੇ। ਬਾਕੀ ਵੋਟ 60% ਤੋਂ ਜ਼ਿਆਦਾ ਹੋ ਚੁੱਕੀ ਮੈਨੂੰ ਲੱਗਦਾ ਤੇ ਬਸ 5-10 ਮਿੰਟ ਰਹਿ ਗਏ ਕਲੋਜ਼ਿੰਗ ਲਈ, ਤੇ ਜਿੰਨੇ ਆਈ ਆ ਰਹੇ ਸੀ ਨਾਲ ਦੇ ਲਈ ਜਾ ਰਹੇ।
ਦੁਪਹਿਰ ਵੇਲੇ ਕਿਹੋ ਜਿਹਾ ਮਾਹੌਲ ਰਿਹਾ, ਸਵੇਰ ਤੇ ਸ਼ਾਮ?
ਦੁਪਹਿਰੇ ਥੋੜਾ ਗਰਮੀ ਕਰਕੇ ਥੋੜਾ ਘੱਟ ਗਏ, ਬਟ ਸਵੇਰੇ ਤੇ ਸ਼ਾਮ ਨੂੰ ਤਾਂ ਪੂਰਾ ਦੱਬ ਗਏ। ਜੋ VOTING ਜਿੰਨੀ ਹੋ ਸਕਦੀ ਸੀ ਉਨੀ ਹੋਈ, ਬੜੀ ਤੇਜ਼ੀ ਨਾਲ ਹੋਈ ਤੇ ਅੱਛਾ ਹੋਇਆ, ਬਹੁਤ ਵਧੀਆ VOTING ਹੋਈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ LBS news ਨਾਲ ਗੱਲਬਾਤ ਕਰਨ ਦਾ। ਇਹ ਆਪਣਾ ਸਲੇਮਗੜ੍ਹ ਪਿੰਡ ਦੇ ਜੋ ਕਿ ਜੁਆਇੰਟ ਬੂਥ ਇੱਥੇ ਲਾਏ ਗਏ ਹਨ ਸੁਰਜਣਭੈਣੀ ਅਤੇ ਤੁਸੀਂ ਦੇਖ ਸਕਦੇ ਹੋ ਕਿ ਹੁਣ ਕੁਝ ਕੁ ਮਿੰਟ ਬਾਕੀ ਰਹਿ ਗਏ, ਉਸ ਤੋਂ ਬਾਅਦ ਇਹ ਜਿਹੜਾ ਸਾਰਾ ਹੈਗਾ ਇੱਥੇ ਪਾਣੀ ਦੀਆਂ ਜਿਹੜੀਆਂ ਸਬੀਲਾਂ ਉਹ ਵੀ ਲਾਈਆਂ ਗਈਆਂ ਨੇ, ਪਾਣੀ ਵੀ ਪਿਲਾਇਆ ਗਿਆ ਹੈ। ਮੌਜੂਦਾ ਤੁਸੀਂ ਦੇਖ ਸਕਦੇ ਹੋ ਮੋਹਤਬਰ ਸ਼ਖਸੀਅਤਾਂ ਜੋ ਕਿ ਵੱਖ-ਵੱਖ ਪਾਰਟੀ ਦੀਆਂ ਇੱਥੇ ਮੌਜੂਦ ਸਨ। ਦੁਪਹਿਰ ਵੇਲੇ ਗਰਮੀ ਦੀ ਰਾਹਤ ਦਿਵਾਉਣ ਵਾਸਤੇ ਬਹੁਤ ਵੱਡਾ ਜਿਹੜਾ ਉਪਰਾਲਾ ਆਪਾਂ ਕਹਿ ਸਕਦੇ ਹਾਂ ਉਹ ਕੀਤਾ ਗਿਆ ਸੀ। ਪਾਣੀ ਦੀ ਜਿਹੜੀ ਛਬੀਲ ਹੈ ਉਹ ਫਿਲਹਾਲ ਵੀ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਹੁਣ ਵੀ ਚਾਹੇ ਠੰਡ ਵੀ ਹੋ ਗਈ ਤਾਂ ਵੀ ਪਾਣੀ ਦਾ ਜਿਹੜਾ ਸਿਲਸਿਲਾ ਉਹ ਜਾਰੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪ੍ਰਮੁੱਖ ਸ਼ਖਸੀਅਤਾਂ ਜਿਹੜੀਆਂ ਹੈਗੀਆਂ, ਜਥੇਦਾਰ ਜੀ ਬੈਠੇ ਨੇ ਸਾਰੇ। ਜਥੇਦਾਰ ਜੀ, ਕਿਹੋ ਜਿਹਾ ਮਾਹੌਲ ਰਿਹਾ?
ਬਹੁਤ ਵਧੀਆ ਜੀ।
ਕੋਈ ਕਿਸੇ ਤਰ੍ਹਾਂ ਦੀ ਕੋਈ ਲੜਾਈ ਝਗੜਾ ਕੋਈ?
ਨਹੀਂ, ਸਾਡੇ ਪਿੰਡ 'ਚ ਕੋਈ ਲੜਾਈ ਝਗੜਾ ਨਹੀਂ।
ਜ਼ਿਆਦਾ ਰੁਝਾਨ ਕਿਹੜੇ ਵੱਲ ਰਿਹਾ ਜੀ, ਕਿਹੜੇ ਉਮੀਦਵਾਰ?
ਦੇਖੋ, ਜ਼ਿਆਦਾ ਰੁਝਾਨ ਤਾਂ ਇੱਕ ਚੀਜ਼ ਤੇ ਜੇ ਤਾਂ ਸੱਚ ਪੁੱਛਦਾ ਹੈ ਫਿਰ ਤਾਂ ਉਹ ਦੱਸਦੀ ਹੈ, ਨਹੀਂ ਆਪ ਆਪਦੇ ਨੂੰ ਸਾਰੇ ਕਹਿੰਦਾ। ਸਾਡਾ ਤਾਂ ਅੱਜ ਤੋਂ ਨਹੀਂ, ਪਹਿਲਾਂ ਹੀ ਤੋਂ ਪਤਾ ਸੀ ਵੀ 50% ਤਾਂ ਇਕੱਲੇ ਸਿਮਰਨਜੀਤ ਮਾਨ ਦੀ ਹੈਗੀ ਹੈ, ਨਿਕਲੂਗੀ ਵੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਵਧੀਆ ਮਾਹੌਲ ਰਿਹਾ ਜੀ, ਬਹੁਤ ਸਾਇਲੈਂਟ ਮਾਹੌਲ ਨਾਲ ਪੋਲਿੰਗ ਹੋਈ ਹੈ ਵੋਟ ਤੇ ਕੋਈ ਮਤਲਬ ਲੜਾਈ ਝਗੜੇ ਵਾਲਾ ਕੋਈ ਇਹੋ ਜਿਹਾ ਕੋਈ ਮਾਹੌਲ ਬਹੁਤ ਵਧੀਆ।
ਤੁਹਾਡੇ ਹਿਸਾਬ ਨਾਲ ਕਿੰਨੇ ਪਰਸੈਂਟ?
ਪਰਸੈਂਟੇਜ ਤਾਂ ਟੋਟਲ ਆਈ ਹੈ ਜੀ 70% ਵੋਟਾਂ ਪੋਲ ਹੋ ਗਈ।
ਦੇਖੋ, ਵੱਖ-ਵੱਖ ਆਪਾਂ ਮੀਡੀਆ ਅਦਾਰਿਆਂ ਨਾਲ ਗੱਲ ਕੀਤੀ, ਐਲਬੀਐਸ ਨਿਊਜ਼ ਦੇ ਰਾਹੀਂ ਆਪਾਂ ਆਮ ਪਾਰਟੀ ਦੇ ਆਗੂਆਂ ਨਾਲ ਵੀ ਗੱਲ ਕੀਤੀ, ਉਸ ਤੋਂ ਬਾਅਦ ਆਪਾਂ ਏਜੰਟਾਂ ਨਾਲ ਵੀ ਗੱਲ ਕੀਤੀ, ਸਮੂਹ ਪੋਲਿੰਗ ਬੂਥਾਂ ਦੇ ਜੋ ਮੁਲਾਜ਼ਮ ਇੱਥੇ ਮੌਜੂਦ ਸੀ ਉਹਨਾਂ ਨਾਲ ਵੀ ਗੱਲ ਕੀਤੀ। ਸਾਰਿਆਂ ਵੱਲੋਂ ਬੜੇ ਵਿਸਤਾਰ ਦੇ ਨਾਲ ਜਾਣਕਾਰੀ ਦਿੱਤੀ ਗਈ। ਇਸ ਦੇ ਨਾਲ ਹੀ ਐਲਬੀਐਸ ਨਿਊਜ਼, ਮੈਂ ਬਲਦੇਵ ਸਿੰਘ ਸਰਾਓ ਪੱਤਰਕਾਰ, ਤੁਸੀਂ ਦੇਖਦੇ ਰਹੋ ਐਲਬੀਐਸ ਨਿਊਜ਼। ਧੰਨਵਾਦ।